ਕੁਰਾਲੀ ਦਾ ਇਹ ਛੋਟਾ ਜਿਹਾ ਪਿੰਡ ਨਹੌਲਕਾ ਅੱਜ ਦੁਨੀਆ ਦੇ ਨਕਸ਼ੇ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਰੱਖਦਾ ਹੈ। ਤੰਗ ਗਲੀਆਂ, ਬਿਨਾਂ ਦਰਵਾਜ਼ੇ ਘਰ ਨੂੰ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਸ ਪਿੰਡ ਦੇ ਵਿੱਚ ਅਜਿਹਾ ਕੀ ਹੈ ਜੋ ਦਿਨਾਂ ਦੇ ਵਿੱਚ ਹੀ ਦੁਨੀਆ ਦੇ ਨਕਸ਼ੇ ਤੇ ਛਾ ਗਿਆ ਹੈ। ਜੀ ਬਿਲਕੁਲ, ਡੇਲੀ ਪੋਸਟ ਦੇ ਦਰਸ਼ਕਾਂ ਨੂੰ ਅੱਜ ਵਾਕਿਫ ਕਰਵਾਵਾਂਗੇ ਕਿ ਇਸੇ ਹੀ ਪਿੰਡ ਦਾ ਹੈ ਉਹ star hockey ਖਿਡਾਰੀ ਜਿਸ ਦਾ ਨਾਮ ਅੱਜ ਹਰ ਇਨਸਾਨ ਦੀ ਜ਼ੁਬਾਨ ਤੇ ਹੈ। ਮਹਿਜ਼ ਸਤਾਰਾਂ ਸਾਲਾ ਭਾਰਤੀ junior hockey ਟੀਮ ਦਾ ਕਪਤਾਨ harjeet singh ਭਾਵੇਂ ਗਰੀਬੀ ਅਤੇ ਤੰਗੀ ਦੇ ਦੌਰ ਦੇ ਵਿੱਚੋਂ ਗੁਜ਼ਰਿਆ, ਪਰ ਅੱਜ hockey ਵਰਲਡ ਕੱਪ ਜਿੱਤ ਕੇ ਉਸਨੇ ਸਾਬਿਤ ਕਰ ਦਿੱਤਾ ਹੈ ਕਿ ਮੰਜ਼ਿलें उन्हीं को मिलती हैं जिनके हौसलों में उड़ान होती है।
Well, then what a moment for the Indian team. fifteen years of wait. This squad was together for more than two years. What a moment for uh, Harinder Singh, the coach of the Indian side. Roland Dolmans with that. This is a great day for Indian hockey, Solly.
This achievement cannot be overstated. First host nation ever to win Junior Hockey World Cup.
Daily Post the team ਜਦੋਂ ਭਾਰਤੀ junior hockey ਟੀਮ ਦੇ ਕਪਤਾਨ harjeet singh ਦੇ ਘਰ ਪਹੁੰਚੀ ਤਾਂ ਦੇਖਿਆ ਗਰੀਬੀ ਦੇ ਦੌਰ ਤੇ ਉਹੀ ਹਾਲਾਤ। ਇੱਕ ਮਾਂ ਜੋ ਅੱਜ ਵੀ ਦਿਉੜੀ ਦੇ ਵਿੱਚ ਬਣੇ ਚੁੱਲ੍ਹੇ ਨੂੰ ਫੂਕਾਂ ਮਾਰ ਕੇ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਿਤਾ ਆਪਣੇ ਪਰਿਵਾਰ ਦਾ ਪੇਟ ਭਰਨ ਦੇ ਲਈ ਡਰਾਈਵਰੀ ਕਰ ਰਿਹਾ ਹੈ। ਇੱਕ ਭਰਾ ਜੋ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਘਰੋਂ ਬਾਹਰ ਗਿਆ ਹੋਇਆ ਹੈ। ਅਜਿਹੇ ਦੇ ਵਿੱਚ ਖੁਦ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਔਂਕੜਾਂ ਅਤੇ ਕਠਿਨਾਈਆਂ ਦਾ ਸਾਹਮਣਾ ਕਰਦੇ ਹੋਏ harjeet singh ਅੱਜ ਇਸ ਮੁਕਾਮ ਤੇ ਪਹੁੰਚਿਆ ਹੈ।
Punjab ਦੇ ਉਸ ਪਿੰਡ ਦੇ ਵਿੱਚ ਅੱਜ ਮੈਂ ਮੌਜੂਦ ਹਾਂ ਜਿਸ ਦੀ ਪਛਾਣ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਖਰੀ ਬਣੀ ਹੈ। ਜੀ ਬਿਲਕੁਲ, ਨਿਹੌਲਕਾ ਪਿੰਡ ਦਾ ਹੀ ਰਹਿਣ ਵਾਲਾ ਹੈ Indian junior hockey ਟੀਮ ਦਾ ਕਪਤਾਨ harjeet singh. ਵਰਲਡ ਕੱਪ ਜਿੱਤਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਲਗਾਤਾਰ ਵਧਾਈਆਂ ਮਿਲਦੀਆਂ ਪਈਆਂ ਨੇ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਉਸ ਦੇ ਘਰ ਦੇ ਵਿੱਚ। ਇਹ ਉਹ ਕਮਰਾ ਹੈ harjeet singh ਦਾ, ਜਿੱਥੇ ਜਦੋਂ ਉਹ ਆਉਂਦਾ ਹੈ ਪਿੰਡ ਦੇ ਵਿੱਚ ਤੇ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੈਡਲ, ਸਜਾਏ ਹੋਏ ਨੇ harjeet singh ਦੇ ਵੱਖ-ਵੱਖ ਥਾਵਾਂ ਤੋਂ ਜਿਹੜੇ ਉਹਨੇ ਜਿੱਤ ਹਾਸਲ ਕੀਤੀ, ਉਸ ਦੇ ਮੈਡਲ ਸਜੇ ਨੇ, ਉਸ ਦੀਆਂ ਫੋਟੋਆਂ ਸਜੀਆਂ ਨੇ, ਅਵਾਰਡ ਨੇ ਜਿਹੜੇ harjeet singh ਵੱਲੋਂ ਲਗਾਤਾਰ ਜਿਹੜੇ ਜਿੱਤੇ ਜਾਂਦੇ ਰਹੇ ਨੇ, ਉਹ ਇੱਥੇ ਲਗਾਏ ਨੇ। ਤੇ ਘੜੀ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ harjeet ਨੂੰ ਇਸ ਲੈਵਲ ਤੇ ਪਹੁੰਚਾਇਆ।
harjeet singh ਦੀ ਮਾਤਾ ਦੇ ਨਾਲ ਖਾਸ ਗੱਲਬਾਤ ਕਰਦਿਆਂ ਪਤਾ ਚੱਲਿਆ ਕਿ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਅੱਜ ਉਹਨਾਂ ਦਾ ਬੇਟਾ ਇਸ ਮੁਕਾਮ ਤੇ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੇਗਾ, ਜਦੋਂ ਕਿ ਉਹ ਹਮੇਸ਼ਾ ਹੀ harjeet ਨੂੰ ਪੜ੍ਹਾਈ ਦੇ ਵੱਲ ਜ਼ਿਆਦਾ ਜ਼ੋਰ ਦੇਣ ਦੇ ਲਈ ਕਹਿੰਦੇ ਰਹਿੰਦੇ ਸਨ।
ਅਸੀਂ ਉਹਨਾਂ ਨੂੰ ਬਹੁਤ ਕਿਹਾ ਵੀ ਨਹੀਂ ਖੇਡਣਾ, ਸਾਤੋਂ ਇੰਨਾ ਤੁਹਾਡਾ ਖਰਚਾ ਨਹੀਂ ਦੇ ਹੋਣਾ। ਉਹ ਮਤਲਬ ਕਹਿੰਦਾ ਕੁਛ ਵੀ ਹੋ ਜਾਵੇ, ਮੈਂ ਗਰੀਬ ਵੀ ਤੌਰ 'ਤੇ ਹੀ ਮੈਂ ਖੇਡ ਲੂੰਗਾ। ਕਿਸੇ ਟਾਈਮ ਉਹਨਾਂ ਕੋਲ ਜੁੱਤੀ ਨਹੀਂ ਸੀ, ਕੋਈ ਸਾਈਕਲ ਨਹੀਂ ਸੀ, ਕੁਛ ਨਹੀਂ, ਤਾਂ ਤੁਰ ਕੇ ਇਹੋ ਜਿਹੀ ਧੁੱਪ 'ਚ ਜਾਣਾ, ਤੁਰ ਕੇ ਘਰਾਂ ਵਾਪਸ ਆਉਣਾ।
ਠੰਡ 'ਚ ਵੀ ਇਹੀ ਹਾਲ ਰਹਿੰਦਾ।
ਠੰਡ 'ਚ ਵੀ ਇਹੀ ਹਾਲ ਜਿਵੇਂ ਅਸੀਂ ਕਹਿਣਾ ਵੀ ਠੰਡ ਬਹੁਤ ਆ, ਤੂੰ ਧੁੰਦ ਪਈ ਹੋਈ, ਤੂੰ ਨਾ ਜਾ, ਉਹ ਕभी ਨਹੀਂ ਹਟਿਆ।
ਹੂੰ।
ਉਹ ਜਾਂਦਾ ਰਿਹਾ, ਕਹਿੰਦਾ ਮੈਂ ਗਰਾਊਂਡ ਜਾਣਾ ਹੀ ਜਾਣਾ, ਮੈਂ ਖੇਡਣਾ।
ਬਹੁਤ ਅੱਛਾ ਲੱਗ ਰਿਹਾ ਹੈ ਸਾਨੂੰ, ਬਹੁਤ ਮਾਣ ਆਪਣੇ ਬ੍ਰਦਰ 'ਤੇ। ਉਹਨਾਂ ਨੇ ਜੋ ਵਰਲਡ ਕੱਪ ਜਿੱਤਿਆ ਏ, ਔਰ ਹੋਰ ਇੱਕ ਤੇ ਹੋਰ ਕਿ ਉਹ ਇੰਡੀਆ ਦਾ ਕੈਪਟਨ ਹੈਗਾ ਵਾ। ਬਹੁਤ ਅੱਛਾ ਲੱਗ ਰਿਹਾ ਸਾਨੂੰ।
ਭਾਰਤੀ junior hockey ਟੀਮ ਦੇ ਕਪਤਾਨ harjeet singh ਦੇ ਚਾਚੇ ਲక్ష్ਮਣ ਅਨੁਸਾਰ ਭਾਵੇਂ ਉਹਨਾਂ ਨੂੰ ਲਖਨਊ ਦੇ ਵਿੱਚ ਹੋਣ ਵਾਲੇ ਫਾਈਨਲ ਮੈਚ ਦੇਖਣ ਦੇ ਲਈ ਵੀਆਈਪੀ ਪਾਸ ਭੇਜ ਦਿੱਤੇ ਗਏ, ਪਰ ਉਹ ਲਖਨਊ ਆਉਣ ਕਿਸ ਤਰ੍ਹਾਂ, ਇਸ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਖੁਦ ਉਹਨਾਂ ਦੇ ਵੱਲੋਂ ਹੀ ਕਿਰਾਏ ਤੇ ਗੱਡੀ ਕਰਕੇ harjeet ਦੇ ਦੋਸਤਾਂ ਸਮੇਤ ਮੈਚ ਦੇਖਣ ਜਾਣਾ ਪਿਆ। ਇੰਨਾ ਹੀ ਨਹੀਂ, ਵੀਆਈਪੀ ਪਾਸ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸਟੇਡੀਅਮ ਦੇ ਅੰਦਰ ਜਾਣ ਦੇ ਲਈ ਖੱਜਲ ਖੁਆਰ ਹੋਣਾ ਪਿਆ। ਪਰ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਉਹ ਉਦੋਂ ਭੁੱਲ ਗਏ ਜਦੋਂ harjeet singh ਦੀ ਕਪਤਾਨੀ ਹੇਠ ਭਾਰਤੀ junior hockey ਟੀਮ ਦੇ ਵੱਲੋਂ hockey ਦੇ ਵਰਲਡ ਕੱਪ ਦੇ ਵਿੱਚ ਜਿੱਤ ਹਾਸਲ ਕਰ ਲਈ ਗਈ।
By this young Indian side, tremendous maturity. They've managed their tournament really well.
ਅਸੀਂ ਕਹੇ ਵੀ ਅਸੀਂ harjeet ਦੇ ਘਰ ਦੇ ਹਾਂ ਜੀ, ਫਿਰ ਫਿਰ ਵੀ ਨਾ ਸੁਣੇ ਜੀ ਕੋਈ ਵੀ। ਪੁਲਿਸ ਵਾਲਿਆਂ ਨੇ ਵੀ ਕਿਹਾ ਜੀ ਅਸੀਂ।
ਆਂਦਾ ਜੀ, ਪੂਰੇ ਪ- ਪਿੰਡ ਦਾ ਨਾਮ ਵੀ ਹੈ ਜੀ, ਪੂਰੇ Punjab ਦਾ ਨਾਮ ਵੀ ਹੈ ਜੀ, ਪੂਰੇ ਹਿੰਦੁਸਤਾਨ ਦਾ ਨਾਮ ਵੀ ਹੈ। ਬਹੁਤ ਅੱਛਾ ਕੰਮ ਕਰਿਆ ਉਹਨਾਂ ਨੇ।
What a moment for uh, Harinder Singh, the coach of the Indian side.
Harjeet Singh ਦੀ ਇਸ ਜਿੱਤ ਤੇ ਪਿੰਡ ਵਾਸੀਆਂ ਨੂੰ ਵੀ ਬਹੁਤ ਮਾਣ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿਸ ਨਹੌਲਕਾ ਪਿੰਡ ਨੂੰ ਇੱਕ ਸੀਮਤ ਲੋਕ ਹੀ ਜਾਣਦੇ ਸਨ, ਅੱਜ harjeet ਦੀ ਬਦੌਲਤ ਦੁਨੀਆ ਦੇ ਨਕਸ਼ੇ ਤੇ ਆ ਗਿਆ ਹੈ।
ਬਹੁਤ ਤਕੜਾ ਮਾਣ ਹੈ ਜੀ, ਸਾਡੇ ਪਿੰਡ ਦਾ ਪੂਰੇ ਵਰਲਡ 'ਚ ਨਾਂ ਰੋਸ਼ਨ ਹੋ ਗਿਆ ਜੀ।
ਡੇਲੀ ਪੋਸਟ ਦੀ ਟੀਮ ਦੇ ਵੱਲੋਂ ਉਸ ਸਰਕਾਰੀ ਸਕੂਲ ਦਾ ਦੌਰਾ ਵੀ ਕੀਤਾ ਗਿਆ, ਜਿੱਥੇ ਭਾਰਤੀ junior hockey ਟੀਮ ਦੇ ਕਪਤਾਨ harjeet singh ਦੇ ਵੱਲੋਂ ਆਪਣੀ ਮੁੱਢਲੀ ਯਾਨੀ ਕਿ ਛੇਵੀਂ ਤੱਕ ਦੀ ਪੜ੍ਹਾਈ ਕੀਤੀ ਗਈ।
ਇਹੀ ਉਹ ਸਰਕਾਰੀ ਸਕੂਲ ਹੈ ਜਿੱਥੇ harjeet singh ਵੱਲੋਂ ਆਪਣੀ ਛੇਵੀਂ ਤੱਕ ਦੀ ਸਿੱਖਿਆ ਪ੍ਰਾਪਤ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਹੋ, ਸਰਕਾਰੀ ਸਰਕਾਰੀ ਐਲੀਮੈਂਟਰੀ ਸਕੂਲ ਨਿਹੌਲਕਾ ਦੇ ਵਿੱਚ harjeet singh ਵੱਲੋਂ ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਉਹ ਜਲੰਧਰ ਚਲਾ ਗਿਆ ਸੀ ਪੜ੍ਹਾਈ ਕਰਨ ਦੇ ਲਈ ਤੇ ਉੱਥੇ ਹੀ ਉਹਦੇ ਵੱਲੋਂ ਵੱਖ-ਵੱਖ ਕੋਚਾਂ ਕੋਲੋਂ ਕੋਚਿੰਗ ਲਿੱਤੀ ਗਈ, ਜਿਸ ਦੇ ਬਦੌਲਤ ਅੱਜ ਪੰਦਰਾਂ ਸਾਲਾਂ ਦੇ ਇਤਿਹਾਸ ਦੁਹਰਾ ਕੇ harjeet singh ਦੀ ਕਪਤਾਨੀ ਹੇਠ ਇੰਡੀਅਨ junior hockey ਟੀਮ ਵੱਲੋਂ ਵਰਲਡ ਕੱਪ ਜਿੱਤਿਆ ਗਿਆ ਹੈ।
ਭਾਰਤੀ junior hockey ਟੀਮ ਦੇ ਵੱਲੋਂ ਵਰਲਡ ਕੱਪ ਜਿੱਤ ਕੇ ਪੰਦਰਾਂ ਸਾਲ ਬਾਅਦ ਇਤਿਹਾਸ ਦੁਹਰਾਇਆ ਹੈ। ਲਖਨਊ ਦਾ ਮੇਜਰ ਧਿਆਨ ਚੰਦ ਸਟੇਡੀਅਮ ਗਵਾਹ ਬਣਿਆ ਹੈ ਭਾਰਤੀ junior hockey ਟੀਮ ਦੀ ਸ਼ਾਨਦਾਰ ਅਤੇ ਇਤਿਹਾਸਕ ਜਿੱਤ ਦਾ।
The city of Nawabs. Coach Roland Oltmans, head coach of the senior program, team manager for this event, catches up with the team.
Final ਦੇ ਵਿੱਚ ਬੈਲਜੀਅਮ ਨੂੰ ਦੋ ਇੱਕ ਦੇ ਨਾਲ ਮਾਤ ਦੇਣ ਵਾਲੀ ਭਾਰਤੀ junior hockey ਟੀਮ ਦਾ ਨਾਮ ਅੱਜ ਦੇਸ਼ ਹੀ ਨਹੀਂ ਬਲਕਿ ਪੂਰੇ ਵਰਲਡ ਦੀ ਜ਼ੁਬਾਨ ਤੇ ਹੈ।
They become the first nation.
Junior hockey team ਦਾ ਨਾਮ ਆਏ ਤਾਂ ਕਪਤਾਨ harjeet singh ਦਾ ਜ਼ਿਕਰ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ।
Well, and what a moment for the Indian team. fifteen years of age. This squad was together for more than two years.
Chandigarh ਤੋਂ Cameraman Gurinder ਦੇ ਨਾਲ ਪ੍ਰਹਲਾਦ ਸੰਖੇਲੀਆ ਦੀ report, daily post Punjabi.
What a moment for uh, Harinder Singh, the coach of the Indian side. Roland Olmans with them. This is a great day for Indian hockey, Solly.
First nation ever to win Junior Hockey World Cup.
ਪੂਰੇ ਹਿੰਦੁਸਤਾਨ ਦੇ ਨਾਮ ਵੀ ਬਹੁਤ ਅੱਛਾ ਕੰਮ ਕਰਿਆ ਉਹਨੇ।
What a moment for uh, Harinder Singh, the coach of the Indian side.
Harjeet Singh ਦੀ ਇਸ ਜਿੱਤ ਤੇ ਪਿੰਡ ਵਾਸੀਆਂ ਨੂੰ ਵੀ ਬਹੁਤ ਮਾਣ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿਸ ਨਹੌਲਕਾ ਪਿੰਡ ਨੂੰ ਇੱਕ ਸੀਮਤ ਲੋਕ ਹੀ ਜਾਣਦੇ ਸਨ, ਅੱਜ harjeet ਦੀ ਬਦੌਲਤ ਦੁਨੀਆ ਦੇ ਨਕਸ਼ੇ ਤੇ ਆ ਗਿਆ ਹੈ।
Roland Olmans with them.
ਬਹੁਤ ਤਕੜਾ ਮਾਣ ਹੈ ਜੀ, ਸਾਡੇ ਪਿੰਡ ਦਾ ਪੂਰੇ ਵਰਲਡ 'ਚ ਨਾਂ ਰੋਸ਼ਨ ਹੋ ਗਿਆ ਜੀ।
ਡੇਲੀ ਪੋਸਟ ਦੀ ਟੀਮ ਦੇ ਵੱਲੋਂ ਉਸ ਸਰਕਾਰੀ ਸਕੂਲ ਦਾ ਦੌਰਾ ਵੀ ਕੀਤਾ ਗਿਆ, ਜਿੱਥੇ ਭਾਰਤੀ junior hockey ਟੀਮ ਦੇ ਕਪਤਾਨ harjeet singh ਦੇ ਵੱਲੋਂ ਆਪਣੀ ਮੁੱਢਲੀ ਯਾਨੀ ਕਿ ਛੇਵੀਂ ਤੱਕ ਦੀ ਪੜ੍ਹਾਈ ਕੀਤੀ ਗਈ।
ਇਹੀ ਉਹ ਸਰਕਾਰੀ ਸਕੂਲ ਹੈ ਜਿੱਥੇ harjeet singh ਵੱਲੋਂ ਆਪਣੀ ਛੇਵੀਂ ਤੱਕ ਦੀ ਸਿੱਖਿਆ ਪ੍ਰਾਪਤ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਹੋ, ਸਰਕਾਰੀ ਸਰਕਾਰੀ ਐਲੀਮੈਂਟਰੀ ਸਕੂਲ ਨਿਹੌਲਕਾ ਦੇ ਵਿੱਚ harjeet singh ਵੱਲੋਂ ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਉਹ ਜਲੰਧਰ ਚਲਾ ਗਿਆ ਸੀ ਪੜ੍ਹਾਈ ਕਰਨ ਦੇ ਲਈ ਤੇ ਉੱਥੇ ਹੀ ਉਹਦੇ ਵੱਲੋਂ ਵੱਖ-ਵੱਖ ਕੋਚਾਂ ਕੋਲੋਂ ਕੋਚਿੰਗ ਲਿੱਤੀ ਗਈ, ਜਿਸ ਦੇ ਬਦੌਲਤ ਅੱਜ ਪੰਦਰਾਂ ਸਾਲਾਂ ਦੇ ਇਤਿਹਾਸ ਦੁਹਰਾ ਕੇ harjeet singh ਦੀ ਕਪਤਾਨੀ ਹੇਠ ਇੰਡੀਅਨ junior hockey ਟੀਮ ਵੱਲੋਂ world cup.
What a moment for uh, Harinder Singh, the coach of the Indian side. Roland Dolmans with that. This is a great day for Indian hockey, Solly.
This achievement cannot be overstated. First host nation ever to win Junior Hockey World Cup.
Daily post the team ਜਦੋਂ ਭਾਰਤੀ junior hockey ਟੀਮ ਦੇ ਕਪਤਾਨ harjeet singh ਦੇ ਘਰ ਪਹੁੰਚੀ ਤਾਂ ਦੇਖਿਆ ਗਰੀਬੀ ਦੇ ਦੌਰ ਤੇ ਉਹੀ ਹਾਲਾਤ। ਇੱਕ ਮਾਂ ਜੋ ਅੱਜ ਵੀ ਦਿਉੜੀ ਦੇ ਵਿੱਚ ਬਣੇ ਚੁੱਲ੍ਹੇ ਨੂੰ ਫੂਕਾਂ ਮਾਰ ਕੇ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਿਤਾ ਆਪਣੇ ਪਰਿਵਾਰ ਦਾ ਪੇਟ ਭਰਨ ਦੇ ਲਈ ਡਰਾਈਵਰੀ ਕਰ ਰਿਹਾ ਹੈ। ਇੱਕ ਭਰਾ ਜੋ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਘਰੋਂ ਬਾਹਰ ਗਿਆ ਹੋਇਆ ਹੈ। ਅਜਿਹੇ ਦੇ ਵਿੱਚ ਖੁਦ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਔਂਕੜਾਂ ਅਤੇ ਕਠਿਨਾਈਆਂ ਦਾ ਸਾਹਮਣਾ ਕਰਦੇ ਹੋਏ harjeet singh ਅੱਜ ਇਸ ਮੁਕਾਮ ਤੇ ਪਹੁੰਚਿਆ ਹੈ।
Punjab ਦੇ ਉਸ ਪਿੰਡ ਦੇ ਵਿੱਚ ਅੱਜ ਮੈਂ ਮੌਜੂਦ ਹਾਂ ਜਿਸ ਦੀ ਪਛਾਣ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਖਰੀ ਬਣੀ ਹੈ। ਜੀ ਬਿਲਕੁਲ, ਨਿਹੌਲਕਾ ਪਿੰਡ ਦਾ ਹੀ ਰਹਿਣ ਵਾਲਾ ਹੈ ਇੰਡੀਅਨ junior hockey ਟੀਮ ਦਾ ਕਪਤਾਨ harjeet singh. ਵਰਲਡ ਕੱਪ ਜਿੱਤਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਲਗਾਤਾਰ ਵਧਾਈਆਂ ਮਿਲਦੀਆਂ ਪਈਆਂ ਨੇ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਉਸ ਦੇ ਘਰ ਦੇ ਵਿੱਚ। ਇਹ ਉਹ ਕਮਰਾ ਹੈ harjeet singh ਦਾ ਜਿੱਥੇ ਜਦੋਂ ਉਹ ਆਉਂਦਾ ਹੈ ਪਿੰਡ ਦੇ ਵਿੱਚ ਤੇ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੈਡਲ ਸਜਾਏ ਹੋਏ ਨੇ harjeet singh ਦੇ, ਵੱਖ-ਵੱਖ ਥਾਵਾਂ ਤੋਂ ਜਿਹੜੇ ਉਹਨੇ ਜਿੱਤ ਹਾਸਲ ਕੀਤੀ ਉਸ ਦੇ ਮੈਡਲ ਸਜੇ ਨੇ, ਉਸ ਦੀਆਂ ਫੋਟੋਆਂ ਸਜੀਆਂ ਨੇ, ਅਵਾਰਡ ਨੇ ਜਿਹੜੇ harjeet singh ਵੱਲੋਂ ਲਗਾਤਾਰ ਜਿਹੜੇ ਜਿੱਤੇ ਜਾਂਦੇ ਰਹੇ ਨੇ ਉਹ ਇੱਥੇ ਲਗਾਏ ਨੇ। ਤੇ ਘੜੀ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ harjeet ਨੂੰ ਇਸ ਲੈਵਲ ਤੇ ਪਹੁੰਚਾਇਆ।
harjeet singh ਦੀ ਮਾਤਾ ਦੇ ਨਾਲ ਖਾਸ ਗੱਲਬਾਤ ਕਰਦਿਆਂ ਪਤਾ ਚੱਲਿਆ ਕਿ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਅੱਜ ਉਹਨਾਂ ਦਾ ਬੇਟਾ ਇਸ ਮੁਕਾਮ ਤੇ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੇਗਾ।
ਜਦੋਂ ਕਿ ਉਹ ਹਮੇਸ਼ਾ ਹੀ harjeet ਨੂੰ ਪੜ੍ਹਾਈ ਦੇ ਵੱਲ ਜ਼ਿਆਦਾ ਜ਼ੋਰ ਦੇਣ ਦੇ ਲਈ ਕਹਿੰਦੇ ਰਹਿੰਦੇ ਸਨ।
ਅਸੀਂ ਉਹਨਾਂ ਨੂੰ ਬਹੁਤ ਕਿਹਾ ਵੀ ਨਹੀਂ ਖੇਡਣਾ, ਸਾਤੋਂ ਇੰਨਾ ਤੁਹਾਡਾ ਖਰਚਾ ਨਹੀਂ ਦੇ ਹੋਣਾ। ਉਹ ਮਤਲਬ ਕਹਿੰਦਾ ਕੁਛ ਵੀ ਹੋ ਜਾਵੇ, ਮੈਂ ਗਰੀਬ ਵੀ ਤੌਰ 'ਤੇ ਹੀ ਮੈਂ ਖੇਡ ਲੂੰਗਾ। ਕਿਸੇ ਟਾਈਮ ਉਹਨਾਂ ਕੋਲ ਜੁੱਤੀ ਨਹੀਂ ਸੀ, ਕੋਈ ਸਾਈਕਲ ਨਹੀਂ ਸੀ, ਕੁਛ ਨਹੀਂ, ਤਾਂ ਤੁਰ ਕੇ ਇਹੋ ਜਿਹੀ ਧੁੱਪ 'ਚ ਜਾਣਾ, ਤੁਰ ਕੇ ਘਰਾਂ ਵਾਪਸ ਆਉਣਾ।
ਠੰਡ 'ਚ ਵੀ ਇਹੀ ਹਾਲ ਰਹਿੰਦਾ?
ਠੰਡ 'ਚ ਵੀ ਇਹੀ ਹਾਲ ਜੀ। ਅਸੀਂ ਕਹਿਣਾ ਵੀ ਠੰਡ ਬਹੁਤ ਆ, ਤੂੰ ਧੁੰਦ ਪਈ ਹੋਈ, ਤੂੰ ਨਾ ਜਾ, ਉਹ ਕभी ਨਹੀਂ ਹਟਿਆ। ਉਹ ਜਾਂਦਾ ਰਿਹਾ, ਕਹਿੰਦਾ ਮੈਂ ਗਰਾਊਂਡ ਜਾਣਾ ਹੀ ਜਾਣਾ, ਮੈਂ ਖੇਡਣਾ।
ਬਹੁਤ ਅੱਛਾ ਲੱਗ ਰਿਹਾ ਹੈ ਸਾਨੂੰ, ਬਹੁਤ ਮਾਣ ਹੈ ਆਪਣੇ ਬ੍ਰਦਰ 'ਤੇ। ਉਹਨਾਂ ਨੇ ਜੋ ਵਰਲਡ ਕੱਪ ਜਿੱਤਿਆ ਏ, ਔਰ ਹੋਰ ਇੱਕ ਤੇ ਹੋਰ ਕਿ ਉਹ ਇੰਡੀਆ ਦਾ ਕੈਪਟਨ ਹੈਗਾ ਵਾ। ਬਹੁਤ ਅੱਛਾ ਲੱਗ ਰਿਹਾ ਸਾਨੂੰ।
ਭਾਰਤੀ junior hockey ਟੀਮ ਦੇ ਕਪਤਾਨ harjeet singh ਦੇ ਚਾਚੇ ਲక్ష్ਮਣ ਅਨੁਸਾਰ ਭਾਵੇਂ ਉਹਨਾਂ ਨੂੰ ਲਖਨਊ ਦੇ ਵਿੱਚ ਹੋਣ ਵਾਲੇ ਫਾਈਨਲ ਮੈਚ ਦੇਖਣ ਦੇ ਲਈ ਵੀਆਈਪੀ ਪਾਸ ਭੇਜ ਦਿੱਤੇ ਗਏ, ਪਰ ਉਹ ਲਖਨਊ ਆਉਣ ਕਿਸ ਤਰ੍ਹਾਂ, ਇਸ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਖੁਦ ਉਹਨਾਂ ਦੇ ਵੱਲੋਂ ਹੀ ਕਿਰਾਏ ਤੇ ਗੱਡੀ ਕਰਕੇ harjeet ਦੇ ਦੋਸਤਾਂ ਸਮੇਤ ਮੈਚ ਦੇਖਣ ਜਾਣਾ ਪਿਆ। ਇੰਨਾ ਹੀ ਨਹੀਂ, ਵੀਆਈਪੀ ਪਾਸ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸਟੇਡੀਅਮ ਦੇ ਅੰਦਰ ਜਾਣ ਦੇ ਲਈ ਖੱਜਲ ਖੁਆਰ ਹੋਣਾ ਪਿਆ। ਪਰ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਉਹ ਉਦੋਂ ਭੁੱਲ ਗਏ ਜਦੋਂ harjeet singh ਦੀ ਕਪਤਾਨੀ ਹੇਠ ਭਾਰਤੀ junior hockey ਟੀਮ ਦੇ ਵੱਲੋਂ hockey ਦੇ ਵਰਲਡ ਕੱਪ ਦੇ ਵਿੱਚ ਜਿੱਤ ਹਾਸਲ ਕਰ ਲਈ ਗਈ।
ਅਸੀਂ ਕਹੇ ਵੀ ਅਸੀਂ harjeet ਦੇ ਘਰ ਦੇ ਹਾਂ ਜੀ, ਫਿਰ ਫਿਰ ਵੀ ਨਾ ਸੁਣੇ ਜੀ ਕੋਈ ਵੀ। ਪੁਲਿਸ ਵਾਲਿਆਂ ਨੇ ਵੀ ਕਿਹਾ ਜੀ ਅਸੀਂ।
ਉਹਦਾ ਜੀ ਪੂਰੇ ਪਿੰਡ ਦਾ ਨਾਮ ਵੀ ਹੈ ਜੀ, ਪੂਰੇ Punjab ਦਾ ਨਾਮ ਵੀ ਹੈ ਜੀ।
ਕੁਰਾਲੀ ਦਾ ਇਹ ਛੋਟਾ ਜਿਹਾ ਪਿੰਡ ਨਹੌਲਕਾ ਅੱਜ ਦੁਨੀਆ ਦੇ ਨਕਸ਼ੇ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਰੱਖਦਾ ਹੈ। ਤੰਗ ਗਲੀਆਂ, ਬਿਨਾਂ ਦਰਵਾਜ਼ੇ ਘਰ ਨੂੰ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਸ ਪਿੰਡ ਦੇ ਵਿੱਚ ਅਜਿਹਾ ਕੀ ਹੈ ਜੋ ਦਿਨਾਂ ਦੇ ਵਿੱਚ ਹੀ ਦੁਨੀਆ ਦੇ ਨਕਸ਼ੇ ਤੇ ਛਾ ਗਿਆ ਹੈ। ਜੀ ਬਿਲਕੁਲ, ਡੇਲੀ ਪੋਸਟ ਦੇ ਦਰਸ਼ਕਾਂ ਨੂੰ ਅੱਜ ਵਾਕਿਫ ਕਰਵਾਵਾਂਗੇ ਕਿ ਇਸੇ ਹੀ ਪਿੰਡ ਦਾ ਹੈ ਉਹ star hockey ਖਿਡਾਰੀ ਜਿਸ ਦਾ ਨਾਮ ਅੱਜ ਹਰ ਇਨਸਾਨ ਦੀ ਜ਼ੁਬਾਨ ਤੇ ਹੈ।
ਮਹਿਜ਼ ਸਤਾਰਾਂ ਸਾਲਾ ਭਾਰਤੀ junior hockey ਟੀਮ ਦਾ ਕਪਤਾਨ harjeet singh ਭਾਵੇਂ ਗਰੀਬੀ ਅਤੇ ਤੰਗੀ ਦੇ ਦੌਰ ਦੇ ਵਿੱਚੋਂ ਗੁਜ਼ਰਿਆ, ਪਰ ਅੱਜ hockey ਵਰਲਡ ਕੱਪ ਜਿੱਤ ਕੇ ਉਸਨੇ ਸਾਬਿਤ ਕਰ ਦਿੱਤਾ ਹੈ ਕਿ मंजिलें उन्हीं को मिलती हैं जिनके हौसलों में उड़ान होती है।
Well, and what a moment for the Indian team. fifteen years of wait. This squad was together for more than two years.